ਡੀਆਰ ਨੂੰ ਪੁੱਛੋ ਪਟੀਸ਼ਨ ਹੈ ਕਿ
ਹੋਇਆ ਉਹਨਾਂ ਦਾ ਕੋਈ ਉਹਨਾਂ ਦਾ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ ਹੈ? ਆਵਾਜ਼ ਮੇਰੀ ਵੀ ਉੱਚੀ ਹੋ ਸਕਦੀ ਹੈ।
ਕੀ ਪ੍ਰੋਸੀਜਰ, ਜਿੰਨੀ ਮਰਜ਼ੀ ਕਰ ਲਓ ਤੁਸੀਂ। ਤੁਸੀਂ ਕਿਹਾ ਡੀਆਰ ਬੈਠੇ ਨੇ।
ਕਰਨ ਤੇ ਨਹੀਂ ਕਰਦਾ। ਛੇ ਮਹੀਨੇ ਹੋ ਗਏ ਮੈਨੂੰ, ਮੇਰਾ ਜਿੱਥੋਂ ਪਤਾ ਕਰਨਾ ਕਰ ਲਿਓ, ਮੈਂ ਗੋਲ ਮੋਲ ਗੱਲਾਂ ਨਹੀਂ ਕਰਦਾ।
ਮੰਨ ਲਓ ਤੁਸੀਂ ਮੇਰੇ ਨਾਲ ਥੋੜਾ ਜਿਹਾ ਉੱਚੀ ਬੋਲਦੇ, ਮੈਂ ਕਹਿ ਦੂੰਗਾ ਟਿਵਾਣਾ ਸਾਹਿਬ ਬਟ ਕੋਈ ਨਹੀਂ, ਤੁਹਾਡੇ ਤੁਸੀਂ ਥੋੜਾ ਜਿਹਾ ਅਜੇ ਭਾਸ਼ਣ ਦਿੰਦੇ ਆਏ ਹੋ ਗਰਮੀ ਚੋਂ ਥੋੜੇ ਜਿਹੇ, ਕੋਈ ਗੱਲ ਨਹੀਂ, ਥੋੜਾ ਜਿਹਾ ਆਰਾਮ ਨਾਲ, ਥੋੜਾ ਜਿਹਾ ਆਰਾਮ ਨਾਲ, ਤੁਸੀਂ ਤੁਸੀਂ ਤਾਂ ਸਿਆਣੇ ਬੰਦੇ ਹੋ ਤੁਸੀਂ ਥੋੜਾ ਜਿਹਾ ਆਰਾਮ ਨਾਲ, ਇਦਾਂ ਵੀ ਕਿਹਾ ਜਾ ਸਕਦਾ।
ਜੀ,
ਰੋਸ Protest ਦੇ ਤਹਿਤ ਜਿਹੜਾ ਸੀਗਾ ਉੱਥੇ ਜੋ ਆ ਕੇ ਪ੍ਰਸ਼ਾਸਨ ਦੇ ਅਧਿਕਾਰੀ ਏ ਆਰ ਨੇ ਆ ਕੇ ਉੱਥੇ ਕਿਹਾ ਕਿ ਇਕੱਤੀ ਤਰੀਕ ਨੂੰ ਜਿਹੜੀ ਪਟੀਸ਼ਨ ਆ ਉਹਦੇ ਤੇ ਫੈਸਲਾ ਕਰਾਂਗੇ ਅਸੀਂ, ਹੁਣ ਧਰਨਾ ਇੱਥੋਂ ਤੁਸੀਂ ਸਮਾਪਤ ਕਰੋ, ਜਿਹੜਾ ਉਹਨਾਂ ਨੂੰ ਮੰਗ ਪੱਤਰ ਦਿੱਤਾ, ਪਟੀਸ਼ਨ ਵੀ ਦਿੱਤੀ ਹੋਈ ਸੀ।
ਜੀ। ਜੀ,
ਔਰ ਉਸ ਤੋਂ ਬਾਅਦ ਪਤਾ ਲੱਗਦਾ ਆ ਕੱਲ ਕਿ ਇੱਕ ਐਫ ਆਈ ਆਰ ਦਰਜ ਕਰ ਦਿੱਤੀ ਜਾਂਦੀ ਹੈ ਛੇ ਬੰਦਿਆਂ ਦੇ ਉੱਤੇ।
ਅੱਛਾ ਜੀ। ਐਡੇ ਵੱਡੇ ਅਧਿਕਾਰੀ ਦੇ ਵੱਲੋਂ ਯਕੀਨ ਦਿਵਾਉਣ ਦੇ ਬਾਵਜੂਦ ਵੀ ਇਕੱਤੀ ਨੂੰ ਹੱਲ ਹੋ ਜਾਊਗਾ, ਉਸ ਤੋਂ ਬਾਅਦ ਵੀ ਫੇਰ ਐਫ ਆਈ ਆਰ ਦਰਜ ਹੋ ਗਈ।
ਸਾਡੇ ਮੇਨ ਬੰਦਿਆਂ ਦਾ ਨਾਂ ਨਹੀਂ ਪਾਇਆ ਜਾਂਦਾ, ਆਮ ਲੋਕਾਂ ਨੂੰ ਡਰਾਉਣ ਲਈ, ਤਾਂ ਕਿ ਤੁਸੀਂ ਧਰਨਿਆਂ ਜਾਂ ਕਿਸੇ ਰੋਸ ਨਹੀਂ ਕਰਨਾ ਹੈਗਾ ਔਰ ਤੁਹਾਨੂੰ ਤੁਹਾਡੇ ਤੇ ਨਹੀਂ ਤਾਂ ਇਦਾਂ ਹੋਊਗਾ, ਵੀਹ ਪੱਚੀ ਨਾਮ ਮਾਲੂਮ ਕਰਕੇ ਤਾਂ ਕਿ ਲੋਕ ਡਰ ਜਾਣ।
ਹਾਂ ਜੀ।
ਇੱਕ ਸੈਕਟਰੀ ਕੋਲੋਂ ਦਰਖਾਸਤ ਲੈ ਲਈ ਕੋਆਪਰੇਟਿਵ ਸੁਸਾਇਟੀ ਦੇ, ਤੁਸੀਂ ਉੱਥੇ ਹੀ ਸੀਗੇ ਔਰ ਉਹਦੇ ਤੋਂ ਲਈ ਗਈ ਜੀ, ਮੈਨੂੰ ਮੇਰੀ ਡਿਊਟੀ ਦੇ ਵਿੱਚ ਵਿਘਨ ਪਾਇਆ ਗਿਆ, ਮੇਰੇ ਤੋਂ ਰਜਿਸਟਰ ਖੋਹਣ ਦੀ ਕੋਸ਼ਿਸ਼ ਕੀਤੀ ਗਈ।
ਹੂੰ ਜੀ, ਹੂੰ
ਕਿਸੇ ਦਾ ਕੋਈ ਵਿਘਨ ਨਹੀਂ ਪਾਇਆ ਜੀ।
ਹੂੰ
ਸਾਡੇ ਮੈਂ ਇੱਥੇ ਪਿਛਲੀ ਟਰਮ ਦੇ ਵਿੱਚ ਮੈਂਬਰ ਰਿਹਾ।
ਜੀ
ਅਸੀਂ ਨੇ ਮੈਂ ਜਦ ਕਿ ਮੈਂ ਉੱਥੇ ਸਾਈਨਿੰਗ ਅਥਾਰਟੀ ਵੀ ਸੀਗਾ, ਮਤਾ ਪਾ ਕੇ ਅਸੀਂ ਨੇ ਬਕਾਇਦਾ ਕੈਮਰੇ ਲਵਾਏ ਸੀਗੇ।
ਜੀ ਜੀ
ਉਹਨਾਂ ਦੀ ਵੀ ਪੜਤਾਲ ਹੋਣੀ ਚਾਹੀਦੀ ਹੈ ਵੀ ਉਹ ਕੈਮਰੇ ਗਏ ਕਿੱਥੇ।
ਇੱਕ ਜ਼ਰੂਰ ਹੈ ਕਿ ਜਿਹੜਾ ਉੱਥੋਂ ਦੇ ਕੁਝ ਜਿਹੜੇ ਮੈਂਬਰ ਚੁਣੇ ਗਏ ਸੀ, ਜਦੋਂ ਉਹ ਨਿਕਲ ਕੇ ਉਹਨਾਂ ਨੇ ਜਿਹੜੇ ਅੱਗੇ ਬਾਹਰ ਪੰਜਾਹ ਮੀਟਰ ਦੂਰ ਖੜ ਕੇ ਜਿਹੜੇ ਮੈਂਬਰ ਉਸ ਸੁਸਾਇਟੀ ਦੇ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ, ਨਾਅਰੇਬਾਜ਼ੀ ਕਰ ਰਹੇ ਸੀ, ਉਹਨਾਂ ਨੂੰ ਉਹਨਾਂ ਨੇ ਦੂਰੋਂ ਜਿਵੇਂ ਆਪਣੇ ਪੰਜਾਬੀ ਦੇ ਵਿੱਚ ਐਦਾਂ ਕਰਕੇ ਮੂੰਹ ਤੋਂ ਗਾਲ ਕੱਢ ਕੇ ਤਰੀਕੇ ਨਾਲ, ਤੇ ਇੱਕ ਐਕਸ਼ਨ ਇਹੋ ਜਿਹਾ ਹੁੰਦਾ ਆਪਣਾ, ਮੈਂ ਹੁਣ ਤੁਹਾਡੇ ਇਹਦੇ ਤੇ ਨਹੀਂ ਕਰ ਸਕਦਾ ਵੀ ਜਾਓ ਜੋ ਕਰਨਾ ਕਰ ਲਓ।
ਹੂੰ ਜੀ ਜੀ ਜੀ
ਉਹ ਉਹਨਾਂ ਨੂੰ ਉਹ ਭੜਕਾਇਆ ਗਿਆ ਉਸ ਐਕਸ਼ਨ ਦੇ ਨਾਲ, ਤੇ ਗੱਡੀ 'ਚ ਬੈਠ ਕੇ ਜਦੋਂ ਨਿਕਲਣ ਲੱਗੇ, ਹੁਣ ਪਿੰਡਾਂ ਵਾਲੇ ਬੰਦੇ ਜਿਹੜੇ ਨੇ ਉਹਨਾਂ ਨੇ ਕਿਹਾ ਫਿਰ ਹੁਣ ਰੁਕ ਜਾ। ਜਿਹੜੀ ਦਰਖਾਸਤ ਦਿੱਤੀ ਗਈ ਸੈਕਟਰੀ ਵੱਲੋਂ ਕਿ ਮੈਨੂੰ ਮੇਰੀ ਡਿਊਟੀ ਕਰਨ ਤੋਂ ਰੋਕਿਆ ਗਿਆ, ਮੇਰੇ ਆ ਕੇ ਮੇਰੇ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਸਰਕਾਰੀ ਵਿਘਨ ਪਾਇਆ, ਉਹ ਧਾਰਾ ਲਾਤੀ।
ਸਰਕਾਰੀ ਡਿਊਟੀ 'ਚ ਵਿਘਨ ਪਾਇਆ। ਜੀ।
ਧਾਰਾ ਕਿਉਂ ਲਾਈ ਭਲਾ?
ਹੂੰ
ਧਾਰਾ ਤਾਂ ਲਾਈ ਕਿ ਉਹ ਨਾਨ ਬੇਲੇਬਲ ਹੈ। ਆ ਸੈਦਪੁਰੇ ਵਾਲੇ ਦੀ
ਪਰ ਇਹ ਤਾਂ ਕਹਿੰਦੇ ਸੀਗੇ ਕਿ ਇਹ ਤਾਂ ਪਹਿਲੀਆਂ ਸਰਕਾਰਾਂ ਕਰਦੀਆਂ ਸੀਗੀਆਂ, ਹੁਣ ਤਾਂ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਨੂੰ ਇਨਸਾਫ ਮਿਲੂਗਾ। ਤੁਸੀਂ ਕਹਿ ਰਹੇ ਹੋ ਇਹ ਧੱਕਾ ਕਰਨ ਲੱਗ ਗਏ ਨੇ ਜੀ।
ਆਹ ਨਰੇਗਾ ਵਾਲੀਆਂ ਬੈਠੀਆਂ ਨੇ, ਦੇਖ ਲਓ ਜਾ ਕੇ ਕੀ ਧੱਕਾ ਹੋਇਆ, ਉਹਨਾਂ ਦੀਆਂ ਗੁੱਤਾਂ ਪੱਟੀਆਂ।
ਹੂੰ ਹੂੰ
ਉਹਨਾਂ ਨਾਲ ਕੀ ਹੋਇਆ, ਥਾਣੇ ਚੌਂਕੀ ਦੇ ਵਿੱਚ ਪਹਿਲਾਂ ਜਾ ਕੇ ਉਹਨਾਂ ਨੇ ਧਰਨਾ ਦਿੱਤਾ, ਫਿਰ ਇੱਥੇ ਆਈਆਂ ਆ, ਹੁਣ ਫੇਰ ਆਈਆਂ ਬੈਠੀਆਂ ਨੇ। ਕਹਿਣ ਦਾ ਭਾਵ ਇਹ ਹੈ, ਇਹ Election ਤਾਂ ਲੋਕੀ ਨਾ ਆਪਣੇ ਪਿੰਡਾਂ 'ਚ ਬੈਠ ਕੇ ਸਰਬਸੰਮਤੀ ਨਾਲ ਚੁਣ ਲਿਆ ਕਰਦੇ ਸੀ।
ਜੀ ਜੀ
ਇਹਨਾਂ ਦੇ ਬੰਦੇ ਹੀ ਹੈ ਨਹੀਂ ਚੁਣਨ ਵਾਲੇ, ਇਹਨਾਂ ਕੋਲੇ ਬੰਦੇ ਹੀ ਹੈ ਨਹੀਂ।
ਹੂੰ
ਜਿਹੜਾ ਪ੍ਰਧਾਨ ਬਣਾਇਆ ਅਕਾਲੀ ਦਲ ਦਾ ਬੰਦਾ ਆ। ਟਵਾਣਾ ਸਾਹਿਬ ਪੁੱਛ ਲਿਓ ਪਿੰਡ 'ਚੋਂ ਜਾ ਕੇ, ਉਹ ਕਹਿੰਦਾ ਆ ਜੇ ਸੁਖਬੀਰ ਬਾਦਲ ਨੂੰ ਅਕਾਲੀ ਦਲ ਦੇ ਤੋਂ ਪਾਸੇ ਜਿਹੜਾ ਬਣੂਗਾ, ਮੈਂ ਤਾਂ ਅਕਾਲੀ ਦਲ ਨੂੰ ਵੋਟ ਪਾਉਂਗਾ। ਸਾਡੇ ਜ਼ਿਲ੍ਹੇ ਦਾ ਪ੍ਰਧਾਨ ਹੈ ਅਕਾਲੀ ਦਲ ਦਾ, ਔਰ ਆਮ ਆਦਮੀ ਪਾਰਟੀ ਨੇ ਉਹਦੇ ਪਿੰਡ ਦੀ ਸੁਸਾਇਟੀ ਧੱਕੇ ਨਾਲ ਬਣਾਤੀ, ਬੋਲਿਆ ਨਹੀਂਗਾ
ਹੂੰ ਕਿਉਂ ਨਹੀਂ ਬੋਲ ਰਹੇ ਜੀ ਇਹ?
ਕਿਉਂਕਿ ਰਲੇ ਹੋਏ ਨੇ।
ਇਹ ਤਾਂ ਕਹੀ ਜਾਂਦੇ ਨੇ ਕਾਂਗਰਸ ਰਲੀ ਵੀ ਹੈ ਜੀ, ਉੱਪਰੋਂ ਇੱਕ ਚਾਰ
ਤੇ ਹੁਣ ਤੁਸੀਂ ਦੇਖ ਲਓ, ਮੈਨੂੰ ਐਂ ਦੱਸੋ, ਐਡਾ ਵੱਡਾ ਧੱਕਾ ਹੋ ਰਿਹਾ, ਆਹ ਕੁਝ ਹੋ ਰਿਹਾ, ਕੀ ਬੋਲਣਾ ਨਹੀਂ ਚਾਹੀਦਾ ਅਕਾਲੀ ਦਲ ਨੂੰ?
ਜੀ।
ਨਹੀਂ ਬੋਲਣਾ ਚਾਹੀਦਾ?
ਹੂੰ
ਤੇ ਅਕਾਲੀ ਦਲ ਨੂੰ ਵੋਟ ਕਿੰਨੀ ਪਈ ਹੈ ਪਾਰਲੀਮੈਂਟ 'ਚ? ਸੱਤ ਹਜ਼ਾਰ ਪੰਥਕ ਹਲਕੇ 'ਚੋਂ ਵੋਟ ਉਧਰ ਪਵਾਈ ਹੈ।
ਜੀ।
ਹੁਣ ਤਾਂ ਕੋਆਪਰੇਟਿਵ ਸੁਸਾਇਟੀ ਦੀ ਪ੍ਰਧਾਨਗੀ ਲੈ ਲਈ। ਹੁਣ ਰੌਲਾ ਪਤਾ ਕੀ ਹੈ? ਚਨਾਥਲ ਦੀ ਸਰਪੰਚੀ ਲੈਣੀ ਆ ਅਕਾਲੀ ਦਲ ਨੇ ਆਮ ਆਦਮੀ ਪਾਰਟੀ ਤੋਂ। ਪੁਲਿਸ ਦਾ ਕੰਮ ਹੈ ਲਾਅ ਐਂਡ ਆਰਡਰ ਨੂੰ ਸੰਭਾਲਣਾ। ਪੁਲਿਸ ਦਾ ਕੰਮ ਜਿਹੜੇ ਸਿਵਲ ਮੈਟਰਸ ਦੇ ਵਿੱਚ ਜਾ ਕੇ ਦਖਲਅੰਦਾਜ਼ੀ ਕਰਨਾ ਨਹੀਂਗਾ, ਧੱਕੇ ਨਾਲ ਚੋਣਾਂ ਕਰਾਉਣਾ ਨਹੀਂਗਾ।
ਪਰਚੇ ਦਰਜ ਹੋ ਗਏ ਛੇ ਬੰਦਿਆਂ ਤੇ ਜੀ, ਹਲੇ ਵੀਹ ਪੱਚੀ ਰੱਖੇ ਹੋਏ ਨੇ ਵੀ ਕਹਿੰਦੇ ਜਿਹੜੇ
ਹੋਰ ਟੱਪਣਗੇ ਫਿਰ ਨਾਮ ਵੱਧ।
ਟੱਪਣਗੇ ਫਿਰ ਦੇਖਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਜ਼ਿਲ੍ਹਾ ਪ੍ਰਬੰਧਕ ਕੰਪਲੈਕਸ ਦੇ ਅੱਗੇ ਧਰਨਾ ਹੈ ਜਿਹੜਾ ਉਹ ਕੁਲਜੀਤ ਸਿੰਘ ਨਾਗਰਾ ਤੇ ਉਹਨਾਂ ਦੇ ਵਰਕਰਾਂ ਵੱਲੋਂ ਲਗਾਇਆ ਗਿਆ ਹੈ। ਵੱਡੇ ਇਕੱਠ ਸੀਗੇ, ਮੰਗ ਪੱਤਰ ਵੀ ਦਿੱਤਾ ਗਿਆ ਐਸਐਸਪੀ ਸਾਹਿਬ ਨੂੰ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਨਾਗਰਾ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਅੱਜ ਦਾ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਸੀਗਾ, ਕੀ ਕਾਰਨ ਹੈ ਜੀ? ਪਹਿਲਾਂ ਕੋਆਪਰੇਟਿਵ ਸੁਸਾਇਟੀ ਦਾ ਮਸਲਾ ਸੀਗਾ, ਉੱਥੇ ਵੀ ਧਰਨਾ ਲੱਗਿਆ ਸੀਗਾ, ਅੱਜ ਉਰੇ ਵੀ ਇਕੱਠੇ ਹੋਏ ਹੋ।
ਦੇਖੋ, ਜਿਹੜਾ ਕੋਆਪਰੇਟਿਵ ਸੁਸਾਇਟੀ ਚਨਾਥਲ ਦੀ ਗੈਰ ਕਾਨੂੰਨੀ ਚੋਣ ਹੋਈ ਸੀ, ਉਹਦੇ ਸਬੰਧ 'ਚ ਜਿਹੜਾ ਸੀਗਾ ਉਹ ਧਰਨਾ ਲੱਗਿਆ ਸੀਗਾ, ਔਰ ਉਸ ਧਰਨੇ ਦੇ ਵਿੱਚ ਅਸੀਂ Protest ਕਰ ਰਹੇ ਸੀਗੇ, ਔਰ ਉਸ Protest ਦੇ ਤਹਿਤ ਜਿਹੜਾ ਸੀਗਾ ਉੱਥੇ ਜੋ ਆ ਕੇ ਪ੍ਰਸ਼ਾਸਨ ਦੇ ਅਧਿਕਾਰੀ ਏ ਆਰ ਨੇ ਆ ਕੇ ਉੱਥੇ ਕਿਹਾ ਕਿ ਇਕੱਤੀ ਤਰੀਕ ਨੂੰ ਜਿਹੜੀ ਪਟੀਸ਼ਨ ਆ ਉਹਦੇ ਤੇ ਫੈਸਲਾ ਕਰਾਂਗੇ ਅਸੀਂ, ਔਰ ਉਹਦੇ ਤੇ ਜਿਹੜਾ ਹੈਗਾ ਆ ਤੁਸੀਂ ਹੁਣ ਧਰਨਾ ਇੱਥੋਂ ਤੁਸੀਂ ਸਮਾਪਤ ਕਰੋ, ਜਿਹੜਾ ਉਹਨਾਂ ਨੂੰ ਮੰਗ ਪੱਤਰ ਦਿੱਤਾ, ਪਟੀਸ਼ਨ ਵੀ ਦਿੱਤੀ ਹੋਈ ਸੀ।
ਜੀ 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 ਜੀ।
ਔਰ ਉਸ ਤੋਂ ਬਾਅਦ ਪਤਾ ਲੱਗਦਾ ਆ ਕੱਲ ਕਿ ਇੱਕ ਐਫ ਆਈ ਆਰ ਦਰਜ ਕਰ ਦਿੱਤੀ ਜਾਂਦੀ ਹੈ ਛੇ ਬੰਦਿਆਂ ਦੇ ਉੱਤੇ, ਤਿੰਨ ਚਨਾਰਥਲ ਦੇ, ਤਿੰਨ ਰੁੜਕੀ ਦੇ ਤੇ ਵੀਹ ਪੱਚੀ ਜਿਹੜੇ ਨਾਮਾਲੂਮ ਵਿਅਕਤੀ।
ਅੱਛਾ ਜੀ। ਅੱਛਾ ਜੀ, ਐਡੇ ਵੱਡੇ ਅਧਿਕਾਰੀ ਦੇ ਵੱਲੋਂ ਯਕੀਨ ਦਿਵਾਉਣ ਦੇ ਬਾਵਜੂਦ ਵੀ ਇਕੱਤੀ ਨੂੰ ਹੱਲ ਹੋ ਜਾਊਗਾ, ਉਸ ਤੋਂ ਬਾਅਦ ਵੀ ਫੇਰ ਐਫ ਆਈ ਆਰ ਦਰਜ ਹੋ ਗਈ ਜੀ।
ਐਫ ਆਈ ਆਰ ਦਰਜ ਹੋ ਜਾਂਦੀ ਹੈ ਔਰ ਉਹ ਉਸ ਦੇ ਵਿੱਚ ਮੇਰਾ ਨਾਂ ਨਹੀਂ ਪਾਇਆ ਜਾਂਦਾ, ਸਾਡੇ ਮੇਨ ਬੰਦਿਆਂ ਦਾ ਨਾਂ ਨਹੀਂ ਪਾਇਆ ਜਾਂਦਾ।
ਹੂੰ ਅੱਛਾ ਜੀ। ਹਾਂ
ਆਮ ਲੋਕਾਂ ਨੂੰ ਡਰਾਉਣ ਲਈ ਤਾਂ ਕਿ ਤੁਸੀਂ ਧਰਨਿਆਂ ਜਾਂ ਕਿਸੇ ਵਿਰੋਧ ਨਹੀਂ ਕਰਨਾ ਹੈਗਾ ਔਰ ਤੁਹਾਨੂੰ ਤੁਹਾਡੇ ਤੇ ਨਹੀਂ ਤਾਂ ਇਦਾਂ ਹੋਊਗਾ, ਵੀਹ ਪੱਚੀ ਨਾਮਲੂਮ ਕਰਕੇ ਤਾਂ ਕਿ ਲੋਕ ਡਰ ਜਾਣ, ਆਪਣਾ ਕਿਸੇ ਜਗ੍ਹਾ ਤੇ ਜ਼ਬਾਨ ਨਾ ਖੋਲ ਸਕਣ, ਸੰਵਿਧਾਨਕ ਹੱਕ ਬੋਲਣ ਦਾ ਉਹਨਾਂ ਤੋਂ ਖੋਇਆ ਜਾ ਸਕੇ ਤੇ ਸਾਨੂੰ ਡਰਾਉਣ ਧਮਕਾਉਣ ਲਈ ਇਹ ਕੀਤੀ ਗਈ।
ਜੀ ਜੀ।
ਔਰ
ਹਾਲਾਂਕਿ ਜੇ ਨਾਗਰਾ ਸਾਹਿਬ ਦੇਖਿਆ ਜਾਵੇ, ਉੱਥੇ ਡੀਐਸਪੀ ਸਾਹਿਬ ਨਾਲ ਤੁਸੀਂ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰ ਰਹੇ ਹੋ, ਬੋਲ ਰਹੇ ਹੋ, ਵੀਡੀਓ ਕਾਫੀ ਵਾਇਰਲ ਹੋਈ ਆ, ਤੁਹਾਡਾ ਨਾਮ ਕਿਉਂ ਨਹੀਂ ਪਾਇਆ ਜੀ? ਆਮ ਲੋਕਾਂ ਨੂੰ ਕਿਉਂ ਜਿਹੜਾ ਇਹਦੇ ਵਿੱਚ ਇਨਵੋਲਵ ਕੀਤਾ ਜੀ?
ਮੈਂ ਮੈਂ ਉਹੀ ਮੈਂ ਉਹੀ ਮੈਂ ਉਹੀ ਕਹਿੰਦਾ, ਇੱਕ ਸੈਕਟਰੀ ਕੋਲੋਂ ਦਰਖਾਸਤ ਲੈ ਲਈ ਕੋਆਪਰੇਟਿਵ ਸੁਸਾਇਟੀ ਦੇ, ਤੁਸੀਂ ਉੱਥੇ ਹੀ ਸੀਗੇ, ਔਰ ਉਹਦੇ ਤੋਂ ਲਈ ਗਈ ਜੀ ਮੈਨੂੰ ਮੇਰੀ ਡਿਊਟੀ ਦੇ ਵਿੱਚ ਵਿਘਨ ਪਾਇਆ ਗਿਆ, ਮੇਰੇ ਤੋਂ ਰਜਿਸਟਰ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਮੇਰੇ ਤੋਂ ਮੇਰੇ ਨਾਲ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ ਗਈ।
ਹੂੰ ਜੀ। ਹੂੰ ਹਾਂ
ਮਤਲਬ ਜਦੋਂ ਕਿ ਪੁਲਿਸ ਪ੍ਰਸ਼ਾਸਨ ਉੱਥੇ ਸੀ, ਐਸਐਚਓ ਉੱਥੇ ਸੀ, ਡੀਐਸਪੀ ਵੀ ਸ਼ਾਇਦ ਉੱਥੇ ਸੀ ਜਦੋਂ ਉਹ ਘਟਨਾ ਹੋਈ, ਔਰ ਤਹਿਸੀਲਦਾਰ, ਨਾਇਬ ਤਹਿਸੀਲਦਾਰ ਚਰਨਾਥਲ ਉੱਥੇ ਸੀ, ਔਰ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਈ।
ਹੂੰ ਜੀ ਜੀ। ਹੂੰ
ਇੱਕ ਜ਼ਰੂਰ ਹੈ ਕਿ ਜਿਹੜਾ ਉੱਥੋਂ ਦੇ ਕੁਝ ਜਿਹੜੇ ਮੈਂਬਰ ਚੁਣੇ ਗਏ ਸੀ, ਜਦੋਂ ਉਹ ਨਿਕਲ ਕੇ ਉਹਨਾਂ ਨੇ ਜਿਹੜੇ ਅੱਗੇ ਬਾਹਰ ਪੰਜਾਹ ਮੀਟਰ ਦੂਰ ਖੜ ਕੇ ਜਿਹੜੇ ਮੈਂਬਰ ਉਸ ਸੁਸਾਇਟੀ ਦੇ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ, ਨਾਅਰੇਬਾਜ਼ੀ ਕਰ ਰਹੇ ਸੀ, ਉਹਨਾਂ ਨੂੰ ਉਹਨਾਂ ਨੇ ਦੂਰੋਂ ਜਿਵੇਂ ਆਪਣੇ ਪੰਜਾਬੀ ਦੇ ਵਿੱਚ ਐਦਾਂ ਕਰਕੇ ਮੂੰਹ ਤੋਂ ਗਾਲ ਕੱਢ ਕੇ ਤਰੀਕੇ ਨਾਲ, ਤੇ ਇੱਕ ਐਕਸ਼ਨ ਇਹੋ ਜਿਹਾ ਹੁੰਦਾ ਆਪਣਾ, ਮੈਂ ਹੁਣ ਤੁਹਾਡੇ ਇਹਦੇ ਤੇ ਨਹੀਂ ਕਰ ਸਕਦਾ ਵੀ ਜਾਓ ਜੋ ਕਰਨਾ ਕਰ ਲਓ, ਤੇ ਉਹਨਾਂ ਨੂੰ ਉਹਨਾਂ ਨੂੰ ਉੱਥੋਂ ਉਹ ਉਹਨਾਂ ਨੂੰ ਉਹ ਭੜਕਾਇਆ ਗਿਆ ਉਸ ਐਕਸ਼ਨ ਦੇ ਨਾਲ, ਤੇ ਗੱਡੀ 'ਚ ਬੈਠ ਕੇ ਜਦੋਂ ਨਿਕਲਣ ਲੱਗੇ, ਹੁਣ ਪਿੰਡਾਂ ਵਾਲੇ ਬੰਦੇ ਜਿਹੜੇ ਨੇ ਉਹਨਾਂ ਨੇ ਕਿਹਾ ਫਿਰ ਹੁਣ ਰੁਕ ਜਾ,
ਹੂੰ ਜੀ ਜੀ ਜੀ। ਹੂੰ ਹੂੰ
ਉਹਨਾਂ ਨੇ ਉਹਦੀ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਗੱਡੀ ਉਹਨਾਂ ਦੇ ਉੱਤੋਂ ਦੀ ਮਤਲਬ ਉਹਨਾਂ ਦੇ ਉਹਨੇ ਰੋਕੀ ਨਹੀਂ ਕਿ ਸਗੋਂ ਉੱਤੇ ਚੜ੍ਹਾ ਦੇਣ ਲੱਗਾ ਸੀਗਾ ਤੇ ਗੱਡੀ ਲੈ ਕੇ ਚਲਾ ਗਿਆ।
ਜੀ।
ਉਹ ਸਾਰੀ ਵੀਡੀਓ ਪੁਲਿਸ ਦੇ ਕੋਲ ਹੈ, ਅਸੀਂ ਨਹੀਂ ਬਣਾਈ, ਸਾਡੇ ਕੋਲ ਵੀ ਹੈਗੀਆਂ ਨੇ, ਪਰ ਪੁਲਿਸ ਦੀ ਪ੍ਰਸ਼ਾਸਨ ਦੀ ਆਪਣੀ ਵੀਡੀਓ ਹੈ ਜਿਹਦੇ ਵਿੱਚ ਸੈਕਟਰੀ ਦੇ ਨਾਲ ਨਾ ਸੈਕਟਰੀ ਦੇ ਦਫ਼ਤਰ 'ਚ ਕੋਈ ਵੜਿਆ, ਨਾ ਸੈਕਟਰੀ ਦੇ ਨਾਲ ਇਦਾਂ ਕੋਈ ਤਕਰਾਰ ਹੋਇਆ, ਨਾ ਉਹਦਾ ਕੋਈ ਰਜਿਸਟਰ ਉਹਦੇ ਕੋਈ ਉੱਥੇ ਨਾ ਸੈਕਟਰੀ ਵੀਡੀਓ 'ਚ ਆ ਰਿਹਾ, ਨਾ ਉਹਦੇ ਕੋਲੇ ਕੋਈ ਰਜਿਸਟਰ ਆ ਰਿਹਾ, ਨਾ ਉਹਦੇ ਕੋਲੇ ਨਾ ਉਹਨੂੰ ਕੋਈ ਕਿਸੇ ਨੇ ਕੁਝ ਕਿਹਾ।
ਹੂੰ ਜੀ। ਹੂੰ ਜੀ, ਹੂੰ ਹੂੰ ਹੂੰ
ਹਾਂ, ਜਿਹੜੇ ਬੰਦੇ ਆ ਕਾਰ ਲੈ ਕੇ ਜਾ ਰਿਹਾ ਸੀ ਉਹਦੀ ਕਾਰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਤੇ ਧੱਫੇ ਜ਼ਰੂਰ ਮਾਰੇ ਪਿਓ ਰੁਕਦਾ ਕਿਉਂ ਨਹੀਂ।
ਹੂੰ
ਪਰ ਜਿਹੜੀ ਦਰਖਾਸਤ ਦਿੱਤੀ ਗਈ ਸੈਕਟਰੀ ਵੱਲੋਂ ਕਿ ਮੈਨੂੰ ਮੇਰੀ ਡਿਊਟੀ ਕਰਨ ਤੋਂ ਰੋਕਿਆ ਗਿਆ, ਮੇਰੇ ਆ ਕੇ ਮੇਰੇ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਸਰਕਾਰੀ ਵਿਘਨ, ਉਹ ਧਾਰਾ ਲਾਤੀ।
ਸਰਕਾਰੀ ਡਿਊਟੀ 'ਚ ਵਿਘਨ ਪਾਇਆ। ਜੀ ਜੀ ਹੂੰ
ਧਾਰਾ ਕਿਉਂ ਲਾਈ ਭਲਾ? ਧਾਰਾ ਤਾਂ ਲਾਈ ਕਿ ਉਹ ਨਾਨ ਬੇਲੇਬਲ ਹੈ, ਉਹਦੀ ਬੇਲ ਥਾਣੇ 'ਚ ਨਹੀਂ ਗਈ।
ਹੂੰ ਜੀ
ਅਸੀਂ ਕਹਿੰਦੇ ਆ ਰਸਤਾ ਰੋਕਿਆ, ਕੋਈ ਹੋਰ ਕਾਰਵਾਈ ਕੀਤੀ, ਉਹਦੀਆਂ ਧਾਰਾਵਾਂ ਵੀ ਉਹਨਾਂ ਨੇ ਲਾਈਆਂ ਨੇ, ਲਾ ਦਿਓ, ਕੋਈ ਫਰਕ ਨਹੀਂਗਾ।
ਹੂੰ ਜੀ
ਪਰ ਤੁਸੀਂ ਜਿਹੜਾ ਕੰਮ ਨਹੀਂ ਹੋਇਆ, ਤੁਸੀਂ ਆਪ ਹੀ ਸਿਰਫ ਬਦਲਾ ਲਊ ਭਾਵਨਾ ਨਾਲ, ਡਰਾਉਣ ਨਾਲ, ਡਰਾਉਣ ਵਾਸਤੇ ਜਾਂ ਧਮਕਾਉਣ ਵਾਸਤੇ, ਜਾਂ ਆਉਣ ਆਉਣ ਵਾਲੇ ਦਿਨਾਂ 'ਚ ਤੁਸੀਂ ਕੋਈ ਧਰਨਾ ਨਾ ਲਾਵੇ, ਕੋਈ ਪ੍ਰਦਰਸ਼ਨ ਨਾ ਕਰੇ, ਉਹਦੇ ਵਾਸਤੇ ਸਾਨੂੰ ਡਰਾ ਕੇ ਡਰਾਉਣਾ ਚਾਹੁੰਦੇ ਹੋ।
ਹੂੰ
ਮੈਂ ਤਾਂ ਕਿਹਾ ਆ ਮੇਰੇ ਤੇ ਕਰੋ ਪਰਚਾ, ਉਹਨਾਂ ਦੀਆਂ ਤਾਂ ਅਸੀਂ ਜ਼ਮਾਨਤਾਂ ਵੀ ਕਰਵਾ ਲਾਂਗੇ, ਪਰ ਮੈਂ ਪਹਿਲਾਂ ਥਾਣੇ ਜਾਊਂਗਾ, ਫਿਰ ਜੇਲ੍ਹ ਜਾਊਂਗਾ, ਫਿਰ ਜ਼ਮਾਨਤ ਕਰਾਊਂਗਾ।
ਜੀ
ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਦਿਮਾਗ ਦੇ ਵਿੱਚ ਸਾਡੇ ਤੇ ਪਰਚੇ ਦਰਜ ਕਰਕੇ ਸਾਨੂੰ ਜੇਲ੍ਹਾਂ ਦਾ ਜੇਲ੍ਹਾਂ ਦਾ ਦਿਖਾਵਾ ਦੇਣ ਦਾ ਦੇ ਦੇ ਕੇ ਡਰਾਉਣ ਦੀ ਕੋਸ਼ਿਸ਼ ਨਾ ਕਰੋ। ਅਸੀਂ ਸਾਰਾ ਕੁਝ ਝੱਲਿਆ ਵੀ ਹੋਇਆ, ਝੱਲਣਾ ਜਾਣਦੇ ਵੀ ਹਾਂ, ਔਰ ਲੋਕਾਂ ਦੇ ਸੰਘਰਸ਼ ਦੇ ਵਿੱਚ ਜੇਲ੍ਹਾਂ ਕੋਈ ਖਾਸ ਅਹਿਮੀਅਤ ਨਹੀਂ ਰੱਖਦੀਆਂ।
ਹੂੰ ਜੀ।
ਸੋ ਇਸ ਕਰਕੇ ਉਹਦੇ ਵਾਸਤੇ, ਉਹਦੇ ਖਿਲਾਫ ਜਦੋਂ ਲੋਕਾਂ ਨੂੰ ਪਤਾ ਲੱਗਿਆ ਤਾਂ ਫਿਰ ਅੱਜ ਲੋਕਾਂ ਨੇ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਪ੍ਰਸ਼ਾਸਨ ਦੇ ਸਾਹਮਣੇ ਜਿਹੜਾ ਹੈਗਾ ਆ ਆ ਕੇ ਆਪਣਾ ਰੋਸ ਪ੍ਰਗਟ ਕੀਤਾ ਔਰ ਕਿਹਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਸੀ ਦੂਣ ਸਵਾਏ ਹੋਏ। ਤੁਸੀਂ ਟਿਵਾਣਾ ਸਾਹਿਬ ਉਦਣ ਵੀ ਉੱਥੇ ਸੀ, ਅੱਜ ਦੱਸੋ ਦੂਣ ਸਵਾਏ ਹੋ ਗਏ ਕਿ ਨਹੀਂ ਹੋ ਗਏ?
ਜੀ ਜੀ
ਅੱਜ ਲੋਕ ਦੂਣ ਸਵਾਏ ਸੀਗੇ ਕਿ ਨਹੀਂ ਸੀਗੇ?
ਹੂੰ ਜੀ
ਇਹ ਵੱਢਿਆ ਤੇ ਦੂਣ ਸਵਾਏ ਹੋ ਗਏ, ਹੋਰ ਵੱਢ ਲਓ, ਹੋਰ ਦੂਣ ਸਵਾਏ ਹੋਵਾਂਗੇ, ਹੋਰ ਵੱਢ ਲਓ, ਹੋਰ ਦੂਣ ਸਵਾਏ ਹੋਵਾਂਗੇ।
ਹੂੰ ਜੀ
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਹਾਨੂੰ ਇੱਥੇ ਆ ਕੇ ਸਾਡੇ ਰੋਸ ਦਾ ਸਾਹਮਣਾ ਕਰਨਾ ਪਊਗਾ। ਅਜੇ ਤਾਂ ਮੇਰੇ ਸਟੇਟ ਦੇ ਲੀਡਰ, ਚਾਹੇ ਸਾਡੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ, ਚਾਹੇ ਸਾਡੇ ਸੀਐਲਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਨੇ, ਚਾਹੇ ਹੋਰ ਸਾਡੇ ਲੀਡਰ ਨੇ ਡਾਕਟਰ ਅਮਰ ਸਿੰਘ ਜੀ ਨੇ, ਸਾਰਿਆਂ ਨੇ ਫੋਨ ਕੀਤਾ ਵੀ ਸਾਨੂੰ ਦੱਸੋ ਕਿ ਸਟੇਟ ਪੱਧਰੀ ਕੋਈ ਇਹੋ ਜਿਹਾ ਪ੍ਰੋਗਰਾਮ ਇੱਥੇ ਦਈਏ।
ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਸੀ ਅਸੀਂ ਜਿਉਂਦੇ ਹਾਂ ਅਜੇ ਜ਼ਿਲ੍ਹੇ 'ਚ,
ਜੀ
ਜਦੋਂ ਸਾਡੇ ਸਿਰ ਤੋਂ ਪਾਣੀ ਟੱਪੂਗਾ ਫੇਰ ਤੁਹਾਨੂੰ ਕਵਾਂਗੇ ਕੁਲਜੀਤ ਸਿੰਘ ਨਾਗਰਾ ਸੰਘਰਸ਼ਾਂ ਚੋਂ ਨਿਕਲਿਆ, ਸੰਘਰਸ਼ਾਂ ਦੀ ਪੈਦਾਇਸ਼ ਹੈ ਤੇ ਸੰਘਰਸ਼ ਕਰਨਾ ਜਾਣਦਾ ਆ।
ਜੀ
ਇਸ ਕਰਕੇ ਸਾਨੂੰ ਅਸੀਂ ਅਸੀਂ ਪ੍ਰਸ਼ਾਸਨ ਨੂੰ ਬੜੀ ਸਪਸ਼ਟ ਇੱਕ ਗੱਲ ਅੱਜ ਕਹੀ ਹੈ ਕਿ ਇਹ ਜਿਹੜਾ ਕੰਮ ਹੈ ਇਹ ਨਾ ਛੇੜੋ,
ਹੂੰ
ਲੋਕਾਂ ਨੂੰ ਨਿਆਂ ਦਿਓ। ਇੱਕ ਰਿਕਸ਼ੇ ਵਾਲੇ ਦੀ ਚੱਲੀ ਜਾਂਦੀ ਨਾ ਵੀਡੀਓ ਤੁਹਾਡੇ ਕੋਲੇ, ਲਾ ਦਿਓ ਮਾੜੀ ਜੀ ਚੈਨਲ ਤੇ ਤੁਸੀਂ ਵੀ।
ਜੀ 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 ਜ਼ਰੂਰ।
ਆ ਤਰਖਾਨ ਮਾਜਰੇ ਚਲੇ ਜਾਓ, ਕਿਵੇਂ ਔਰਤਾਂ ਕੁੱਟੀਆਂ ਨੇ।
ਹੂੰ ਪਰ ਇਹ ਤਾਂ ਕਹਿੰਦੇ ਸੀਗੇ ਕਿ ਇਹ ਤਾਂ ਪਹਿਲੀਆਂ ਸਰਕਾਰਾਂ ਕਰਦੀਆਂ ਸੀਗੀਆਂ, ਹੁਣ ਤਾਂ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਨੂੰ ਇਨਸਾਫ ਮਿਲੂਗਾ।
ਆ ਸੈਦਪੁਰੇ ਵਾਲੇ ਦੀ
ਤੁਸੀਂ ਕਹਿ ਰਹੇ ਹੋ ਇਹ ਧੱਕਾ ਕਰਨ ਲੱਗ ਗਏ ਨੇ ਜੀ।
ਆ ਨਰੇਗੇ ਵਾਲੀਆਂ ਬੈਠੀਆਂ ਨੇ, ਦੇਖ ਲਓ ਜਾ ਕੇ ਕੀ ਧੱਕਾ ਹੋਇਆ, ਉਹਨਾਂ ਦੀਆਂ ਗੁੱਤਾਂ ਪੱਟੀਆਂ।
ਹੂੰ ਹੂੰ
ਉਹਨਾਂ ਨਾਲ ਕੀ ਹੋਇਆ? ਥਾਣੇ ਚੌਂਕੀ ਦੇ ਵਿੱਚ ਪਹਿਲਾਂ ਜਾ ਕੇ ਉਹਨਾਂ ਨੇ ਧਰਨਾ ਦਿੱਤਾ, ਫਿਰ ਇੱਥੇ ਆਈਆਂ ਆ, ਹੁਣ ਫੇਰ ਆਈਆਂ ਬੈਠੀਆਂ ਨੇ। ਇਹਨਾਂ ਨੂੰ ਲੈ ਕੇ ਹੁਣ ਡੀਸੀ ਕੋਲੇ ਜਾਊਂਗਾ, ਏਡੀਸੀ ਕੋਲੇ ਜਾਊਂਗਾ।
ਹੂੰ ਜੀ
ਸਾਰੇ ਨਰੇਗਾ ਵਾਲਿਆਂ ਨੂੰ ਕਿਹਾ ਆ ਜਾਓ ਹੁਣ।
ਜੀ
ਮਤਲਬ ਸ਼ੈਲਰਾਂ ਦੇ ਵਿੱਚ ਤਾਂ Election ਹੋ ਰਹੀ ਹੈ। ਸੋ ਕਹਿਣ ਦਾ ਭਾਵ ਇਹ ਹੈ, ਇਹ Election ਤਾਂ ਲੋਕੀ ਨਾ ਆਪਣੇ ਪਿੰਡਾਂ 'ਚ ਬੈਠ ਕੇ ਸਰਬਸੰਮਤੀ ਨਾਲ ਚੁਣ ਲਿਆ ਕਰਦੇ ਸੀ।
ਜੀ ਜੀ
ਇਹਨਾਂ ਦੇ ਬੰਦੇ ਹੀ ਹੈ ਨਹੀਂ ਚੁਣਨ ਵਾਲੇ, ਇਹਨਾਂ ਕੋਲੇ ਬੰਦੇ ਹੀ ਹੈ ਨਹੀਂ।
ਹੂੰ
ਜਿਹੜਾ ਪ੍ਰਧਾਨ ਬਣਾਇਆ ਅਕਾਲੀ ਦਲ ਦਾ ਬੰਦਾ ਆ, ਉਹ ਕਹਿੰਦਾ ਆ, ਟਵਾਣਾ ਸਾਹਿਬ ਪੁੱਛ ਲਿਓ ਪਿੰਡ ਚੋਂ ਜਾ ਕੇ, ਉਹ ਕਹਿੰਦਾ ਆ ਜੇ ਸੁਖਬੀਰ ਬਾਦਲ ਨੂੰ ਅਕਾਲੀ ਦਲ ਦੇ ਤੋਂ ਪਾਸੇ ਜਿਹੜਾ ਬਣੂਗਾ, ਮੈਂ ਤਾਂ ਅਕਾਲੀ ਦਲ ਨੂੰ ਵੋਟ ਪਾਊਂਗਾ।
ਅੱਛਾ ਜੀ। ਹੂੰ
ਪੁੱਛ ਲਓ ਉਹਨੂੰ, ਹਾਂ ਕਿਹਾ ਕਿ ਨਹੀਂ ਕਿਹਾ, ਆਪਣੀ ਸਹੁੰ ਖਾ ਜਵੇ ਉਹ, ਸਾਡੇ ਬੰਦਿਆਂ ਕੋਲ ਕਿਹਾ ਉਹਨੇ।
ਅੱਛਾ ਜੀ।
ਮਤਲਬ ਬੰਦਾ ਹੈ ਨਹੀਂ ਇਹਨਾਂ ਕੋਲੇ, ਬੰਦਾ ਹੈ ਨਹੀਂ।
ਹੂੰ
ਰੁੜਕੀ ਦੇ ਵਿੱਚ ਇਹਨਾਂ ਨੇ ਕਿਹਾ ਇਕੱਠ ਕਰ ਕਰਨ ਨੂੰ ਕਿਹਾ ਰੁੜਕੀ ਵਾਲਿਆਂ ਨੇ ਵੀ ਇਕੱਠ ਕਰਕੇ ਯਾਰ ਸਰਬਸੰਮਤੀ ਨਾਲ ਚੁਣ ਲੈਂਦੇ ਆ, ਬੰਦਾ ਹੈ ਨਹੀਂ ਕੋਈ।
ਜੀ।
ਅਕਾਲੀ ਦਲ ਵਾਲਿਆਂ ਨੂੰ ਅਸੀਂ ਪੁੱਛਿਆ ਵੀ ਤੁਸੀਂ ਕਿਉਂ ਨਹੀਂ ਵਿਰੋਧ ਕਰਦੇ, ਐਡਾ ਵੱਡਾ ਪਿੰਡ ਹੈ।
ਹੂੰ
ਚਨਾਥਲ ਕਲਾਂ ਅਕਾਲੀ ਦਲ ਦੇ ਦਾ ਜਿਹੜਾ ਜ਼ਿਲ੍ਹਾ ਜਥੇਦਾਰ ਹੈ ਉਹਦਾ ਪਿੰਡ ਹੈ।
ਜੀ।
ਆਪਣਾ ਕੀ ਨਾਂ ਆ ਉਹਦਾ ਹੈ? ਸ਼ਰਨਜੀਤ ਸਿੰਘ, ਸ਼ਰਨਜੀਤ ਸਿੰਘ ਚਨਾਥਲ ਸਾਡੇ ਜ਼ਿਲ੍ਹੇ ਦਾ ਪ੍ਰਧਾਨ ਹੈ ਅਕਾਲੀ ਦਲ ਦਾ, ਔਰ ਆਮ ਆਦਮੀ ਪਾਰਟੀ ਨੇ ਉਹਦੇ ਪਿੰਡ ਦੀ ਸੁਸਾਇਟੀ ਧੱਕੇ ਨਾਲ ਬਣਾਤੀ, ਬੋਲਿਆ ਨਹੀਂਗਾ
ਹੂੰ ਜੀ ਜੀ ਹੂੰ ਕਿਉਂ ਨਹੀਂ ਬੋਲ ਰਹੇ ਜੀ ਇਹ?
ਕਿਉਂਕਿ ਰਲੇ ਹੋਏ ਨੇ।
ਇਹ ਤਾਂ ਕਹੀ ਜਾਂਦੇ ਨੇ ਕਾਂਗਰਸ ਰਲੀ ਵੀ ਹੈ ਜੀ, ਉੱਪਰੋਂ ਇੱਕ ਹਜ਼ਾਰ।
ਤੇ ਹੁਣ ਤੁਸੀਂ ਦੇਖ ਲਓ, ਮੈਨੂੰ ਐਂ ਦੱਸੋ, ਐਡਾ ਵੱਡਾ ਧੱਕਾ ਹੋ ਰਿਹਾ, ਆਹ ਕੁਝ ਹੋ ਰਿਹਾ, ਕੀ ਬੋਲਣਾ ਨਹੀਂ ਚਾਹੀਦਾ ਅਕਾਲੀ ਦਲ ਨੂੰ?
ਜੀ।
ਨਹੀਂ ਬੋਲਣਾ ਚਾਹੀਦਾ? ਤੇ ਅਕਾਲੀ ਦਲ ਨੂੰ ਵੋਟ ਕਿੰਨੀ ਪਈ ਹੈ ਪਾਰਲੀਮੈਂਟ 'ਚ? ਸੱਤ ਹਜ਼ਾਰ ਪੰਥਕ ਹਲਕੇ 'ਚੋਂ।
ਹੂੰ ਉਹ ਕਹਿੰਦੇ ਹੋਣੇ ਜੀ ਕਿ ਸਾਡੇ ਵਿਰੋਧੀ ਧਿਰ ਤਾਂ ਕਾਂਗਰਸ ਆ, ਕਾਂਗਰਸ ਗੱਲ ਕਰੂਗੀ, ਇਹ ਸੋਚਦੇ ਹੋਣਗੇ ਜੀ।
ਵੋਟ ਵਿਰੋਧੀ ਧਿਰ ਨਹੀਂ ਗਏ, ਵੋਟ ਉਧਰ ਪਵਾਈ ਹੈ।
ਜੀ।
ਹੁਣ ਤਾਂ ਕੋਆਪਰੇਟਿਵ ਸੁਸਾਇਟੀ ਦੀ ਪ੍ਰਧਾਨਗੀ ਲੈ ਲਈ। ਹੁਣ ਰੌਲਾ ਪਤਾ ਕੀ ਹੈ? ਚਨਾਥਲ ਦੀ ਸਰਪੰਚੀ ਲੈਣੀ ਆ ਅਕਾਲੀ ਦਲ ਨੇ ਆਮ ਆਦਮੀ ਪਾਰਟੀ ਤੋਂ।
ਹੂੰ ਰਲ ਕੇ ਚੱਲ ਰਿਹਾ ਜੀ ਸਾਰਾ ਸਿਸਟਮ ਜੀ।
ਹਾਂ, ਰਲ ਕੇ ਚੱਲ ਰਹੇ ਆ।
ਤੇ ਹੁਣ ਐਸਐਸਪੀ ਸਾਹਿਬ ਨੇ ਕੀ ਕਿਹਾ ਜੀ, ਮੰਗ ਪੱਤਰ ਦੇ ਕੇ ਆਏ ਹੋ?
ਸੋ ਇਸ ਕਰਕੇ ਅਸੀਂ ਜਾ ਕੇ ਆਏ ਆ, ਉਹਨਾਂ ਨੇ ਵਧੀਆ ਗੱਲ ਸੁਣੀ ਹੈ, ਪਰ ਅਸੀਂ ਕਹਿ ਕੇ ਆਏ ਆ, ਸਾਰੀਆਂ ਗੱਲਾਂ ਦੱਸ ਕੇ ਆਏ ਆ ਕਿ ਪੁਲਿਸ ਨੂੰ ਵੀ ਕਹੋ, ਇੱਕ ਟ੍ਰੇਨਿੰਗ ਦਿੱਤੀ ਜਾਂਦੀ ਹੈ ਉੱਚ ਅਧਿਕਾਰੀਆਂ ਨੂੰ ਵੀ ਜਦੋਂ ਵੀ ਕਿਤੇ ਕੋਈ ਧਰਨਾ ਪ੍ਰਦਰਸ਼ਨ, ਲੋਕਾਂ ਦਾ ਰੋਸ ਹੋਵੇ, ਰਸਟੇਨ 'ਚ ਰਿਹਾ ਜਾਂਦਾ ਆ।
ਜੀ। ਹੂੰ
ਉਹਨਾਂ ਨਾਲ ਜਾ ਕੇ ਮਤਲਬ ਲੜਿਆ ਝਗੜਿਆ ਜਾਂ ਉਹਨਾਂ ਦੇ ਨਾਲ ਜਾ ਕੇ ਉਹਨਾਂ ਨੂੰ ਮਤਲਬ ਹੋਰ ਉਕਸਾਇਆ ਨਹੀਂ ਜਾਂਦਾ। ਮੈਂ ਵੀ ਦੋ ਵਾਰ ਦਾ ਵਿਧਾਨਕਾਰ ਹਾਂ, ਠੀਕ ਹੈ।
ਜੀ।
ਔਰ ਉਹ ਜਿਹੜਾ ਹੈਗਾ ਆ, ਜੇ ਜੇ ਜਿਹੜੀ ਵੀ ਚੀਜ਼ ਹੈਗੀ ਹੈ ਤੁਹਾਡੇ ਜਿਹੜਾ ਤੁਹਾਡਾ ਲਾਅ ਐਂਡ ਆਰਡਰ the, police ਦਾ ਕੰਮ ਹੈ ਲਾਅ ਐਂਡ ਆਰਡਰ ਨੂੰ ਸੰਭਾਲਣਾ।
ਹੂੰ
ਪੁਲਿਸ ਦਾ ਕੰਮ ਜਿਹੜੇ ਸਿਵਲ ਮੈਟਰਸ ਦੇ ਵਿੱਚ ਜਾ ਕੇ ਦਖਲਅੰਦਾਜ਼ੀ ਕਰਨਾ ਨਹੀਂਗਾ, ਧੱਕੇ ਨਾਲ ਚੋਣਾਂ ਕਰਾਉਣਾ ਨਹੀਂਗਾ।
ਹੂੰ ਇੱਕ ਵੀਡੀਓ ਤੁਹਾਡੀ ਕਾਫੀ ਵਾਇਰਲ ਹੋ ਰਹੀ ਹੈ ਜੀ, ਡੀਐਸਪੀ ਸਾਹਿਬ ਨਾਲ ਤੁਸੀਂ ਗੱਲ ਕਰ ਰਹੇ ਹੋ।
ਸੋ ਮੈਂ ਉਹੀ ਕਹਿ ਰਿਹਾ, ਮੈਂ ਉਹੀ ਕਹਿ ਰਿਹਾ ਕਿ ਅਸੀਂ ਯੰਗ ਆਫੀਸਰ ਨੇ, ਰਸਟੇਨ 'ਚ ਰਹਿਣਾ ਚਾਹੀਦਾ ਆ।
ਹੂੰ
ਅਸੀਂ ਦੋ ਵਾਰ ਦੇ ਚੁਣੇ ਹੋਏ ਨੁਮਾਇੰਦੇ ਆ ਠੀਕ ਹੈ ਨਾ?
ਜੀ,
ਸਾਨੂੰ ਸਾਨੂੰ ਪਤਾ ਆ ਕਿ ਅਸੀਂ ਕਿਹੜੀ ਕਿਹੜੇ ਆਪਣੀ ਮਰਿਆਦਾ ਦੇ ਵਿੱਚ ਕਿਵੇਂ ਅੱਜ ਇੱਥੇ ਧਰਨਾ ਲਾਇਆ ਨਾ ਜਿਵੇਂ ਸਾਡਾ ਧਰਨਾ ਜਦੋਂ ਤੱਕ ਸਾਡੇ ਬੰਦੇ ਆ ਰਹੇ ਸੀਗੇ, ਅਸੀਂ ਦੋਵੇਂ ਸੜਕਾਂ ਚੱਲਦੀਆਂ ਰੱਖੀਆਂ।
ਜੀ, ਜੀ।
ਜਦੋਂ ਬੰਦੇ ਵੱਧ ਗਏ, ਬੈਠਣ ਨੂੰ ਥਾਂ ਨਹੀਂ ਰਹੀ, ਅਸੀਂ ਇੱਕ ਪਾਸਾ ਬੰਦ ਕੀਤਾ, ਉਹਨੂੰ ਬਾਈਪਾਸ ਕੀਤਾ।
ਜੀ।
ਟ੍ਰੈਫਿਕ ਰੁਕੀ ਕਿਤੇ ਦੱਸੋ?
ਹੂੰ
ਬਾਈਪਾਸ ਕੀਤਾ, ਇੱਕ ਪਾਸਾ ਚੱਲਦਾ ਰੱਖਿਆ, ਟ੍ਰੈਫਿਕ ਨੂੰ ਰੋਕਿਆ ਸੀ? ਮੇਰੇ ਉੱਥੇ ਵੀ ਉੱਥੇ ਵੀ ਅਸੀਂ ਛਾਂ 'ਚ ਬੈਠੇ, ਟ੍ਰੈਫਿਕ ਇੱਕ ਰਸਤੇ 'ਚੋਂ ਜਾਂਦੀ ਸੀਗੀ, ਨਿਕਲਦੀ ਸੀ, ਬਾਈਪਾਸ ਹੋ ਰਹੀ ਸੀਗੀ, ਮਤਲਬ ਇੱਥੇ ਖੜ ਇੱਥੇ ਬੈਠਿਆਂ ਤੇ ਐ ਬਾਈਪਾਸ ਹੋ ਕੇ ਸੈਮੀ ਸਰਕਲ 'ਚ ਨਿਕਲ ਰਹੀ ਸੀ।
ਉਹ ਉੱਥੇ ਉੱਥੇ ਜੀ, ਮੰਡੀ ਚੋਂ ਨਿਕਲਦੀ ਸੀ ਜੀ, ਜੀ,
ਤੁਸੀਂ ਆਪ ਹੀ ਦਿਖਾਇਆ ਆਪਣੇ ਕੈਮਰੇ ਤੇ ਵੀ ਟ੍ਰੈਫਿਕ ਰੁਕੀ ਨਹੀਂ।
ਜੀ, ਜੀ, ਜੀ।
ਸਾਨੂੰ ਮਰਿਆਦਾ ਦਾ ਪਤਾ ਹੈ। ਸੋ ਜਿਹੜੇ ਅਧਿਕਾਰੀ ਨੇ ਮਰਿਆਦਾ ਦੇ ਵਿੱਚ ਔਰ ਆਪਣੇ ਰਸਟੇਨ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਲੋਕਾਂ ਦੇ ਗੁੱਸੇ ਨੂੰ ਸ਼ਾਂਤ ਕਰਨਾ ਹੁੰਦਾ ਹੈ।
ਹੂੰ
ਔਰ ਮੰਨ ਲਓ ਕੋਈ ਮੰਨ ਲਓ ਮੰਨ ਲਓ ਤੁਸੀਂ ਮੇਰੇ ਨਾਲ ਥੋੜਾ ਜਿਹਾ ਉੱਚੀ ਬੋਲਦੇ, ਮੈਂ ਕਹਿ ਦੂੰਗਾ ਟਿਵਾਣਾ ਸਾਹਿਬ ਬਟ ਕੋਈ ਨਹੀਂ, ਤੁਹਾਡੇ ਤੁਸੀਂ ਥੋੜਾ ਜਿਹਾ ਅਜੇ ਭਾਸ਼ਣ ਦਿੰਦੇ ਆਏ ਹੋ ਗਰਮੀ ਚੋਂ ਥੋੜੇ ਜਿਹੇ, ਕੋਈ ਗੱਲ ਨਹੀਂ, ਥੋੜਾ ਜਿਹਾ ਆਰਾਮ ਨਾਲ, ਥੋੜਾ ਜਿਹਾ ਆਰਾਮ ਨਾਲ, ਤੁਸੀਂ ਤੁਸੀਂ ਤਾਂ ਸਿਆਣੇ ਬੰਦੇ ਹੋ ਤੁਸੀਂ ਥੋੜਾ ਜਿਹਾ ਆਰਾਮ ਨਾਲ, ਇਦਾਂ ਵੀ ਕਿਹਾ ਜਾ ਸਕਦਾ
ਜੀ, ਜੀ ਜੀ।
ਤਰੀਕੇ ਨੇ, ਇੱਕ ਤਰੀਕਾ।
ਹੂੰ
ਸੋ ਇਸ ਕਰਕੇ ਸਾਨੂੰ ਕੋਈ ਨਹੀਂ, ਸਾਨੂੰ ਕੋਈ ਫਰਕ ਨਹੀਂ ਪਿਆ।
ਹੂੰ
ਅਸੀਂ ਆਪਣੀਆਂ ਗੱਲਾਂ ਕਹਿ ਲੀਆਂ, ਜੋ ਸਾਨੂੰ ਕਿਹਾ ਅਸੀਂ ਆਪਣੇ ਗੱਲਾਂ ਕਹਿ ਲੀਆਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ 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 ਨੂੰ ਆਪਣੇ ਇਹੋ ਜਿਹੇ ਬਿਹੇਵੀਅਰ ਦੇ ਨਾਲ ਹੋਰ ਤਕਲੀਫਾਂ ਕਈ ਥਾਵਾਂ ਤੇ ਸਹਿਣੀਆਂ ਪੈਣਗੀਆਂ।
ਜੀ, ਜੀ ਜੀ।
ਔਰ ਆਲਰੇਡੀ ਪਹਿਲਾਂ ਵੀ ਆਲਰੇਡੀ ਪਹਿਲਾਂ ਵੀ ਸੁਖਵਿੰਦਰ ਕੋਟਲੀ ਜਿਹੜਾ ਐਮਐਲਏ ਜਲੰਧਰ ਆ, ਉਹਦੇ ਨਾਲ ਗੱਲ ਕਰ ਲਿਓ, ਉੱਥੇ ਲੱਗੇ ਸੀ ਮਾਮਲਾ ਪ੍ਰਿਵਿਲੇਜ ਕਮੇਟੀ ਵਿਧਾਨ ਸਭਾ ਦੇ ਵਿੱਚੋਂ, ਤੇ ਫਿਰ ਡੀਜੀਪੀ ਕੋਲੋਂ ਜਾ ਕੇ ਸੁਲਝਿਆ, ਉੱਥੋਂ ਬਦਲੀ ਹੋਈ।
ਹੂੰ ਜੀ
ਫਿਰ ਲੁਧਿਆਣੇ ਦੇ ਵਿੱਚ ਵੀ ਸ਼ਿਕਾਇਤ ਹੋਈ।
ਜੀ। ਹੁਣ ਇਕੱਤੀ ਨੂੰ ਕੀ ਲੱਗਦਾ ਜੀ, ਉਹ ਸੁਸਾਇਟੀ ਵਾਲਾ ਮਸਲਾ ਹੈ ਜਿਹੜਾ ਹੱਲ ਹੋ ਜਾਊਗਾ, ਕੀ ਲੱਗ ਰਿਹਾ, ਕਿਸ ਤਰ੍ਹਾਂ ਦੇ?
ਸਾਨੂੰ ਸਾਨੂੰ ਪੂਰਨ ਉਮੀਦ ਹੈ ਕਿ ਸਾਨੂੰ ਜਿਹੜਾ ਕੋਆਪਰੇਟਿਵ ਮਹਿਕਮਾ ਨਿਆਂ ਦਊਗਾ।
ਹੂੰ
ਨਹੀਂ ਤਾਂ ਜਿਹੜੀ ਇਹ ਤਾਂ ਲੜਾਈ, ਇਹ ਤਾਂ ਇਹ ਤਾਂ ਇਹ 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 ਲੜਾਈ ਬਦਲੀ ਨਹੀਂ ਗੀ ਪਰਚੇ ਵਾਲੇ ਪਾਸੇ ਨੂੰ।
ਹੂੰ
ਇਹ ਤਾਂ ਸਾਡਾ ਇੱਕ ਉਸ ਗੱਲ ਦਾ ਵਿਰੋਧ ਸੀ ਕਿ ਇਹ ਦੱਸਣਾ ਸੀ ਵੀ ਅਸੀਂ ਡਰਦੇ ਨਹੀਂ ਗੇ।
ਹੂੰ
ਜੇ ਤੁਸੀਂ ਕਹੋਗੇ ਅਸੀਂ ਹੋਰ ਦੁੱਗਣੇ ਤਿੱਗਣੇ ਹੋ ਕੇ ਮਤਲਬ ਫਿਰ ਇਹਦਾ ਵਿਰੋਧ ਕਰਾਂਗੇ, ਪਰ ਉਹ ਲੜਾਈ ਜਿਹੜੀ ਕੋਆਪਰੇਟਿਵ ਸੁਸਾਇਟੀ ਵਾਲੀ ਹੈ, ਉਹ ਲੜਾਈ ਜਿੱਥੋਂ ਤੱਕ ਮਰਜ਼ੀ ਜਿੰਨਾ ਚਿਰ ਮਰਜ਼ੀ ਲੜਨੀ ਪਵੇ, ਉਹਨੂੰ ਤਾਂ ਉਦਾਂ ਹੀ ਲੜਦੇ ਰਵਾਂਗੇ।
ਜੀ, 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 ਜੀ। ਹੋਰ ਵੀ ਜੇ ਕਿਤੇ ਧੱਕਾ ਹੁੰਦਾ ਜੀ, ਕਿਸੇ ਨਾਲ ਵੀ ਕੋਈ ਵੀ ਧੱਕਾ ਹੁੰਦਾ ਏ, ਤਾਂ ਉਹ ਲੜਾਈ ਵੀ ਇਸੇ ਤਰ੍ਹਾਂ ਲੜੀ ਜਾਊਗੀ?
ਬਿਲਕੁਲ, ਅਸੀਂ ਪ੍ਰਸ਼ਾਸਨ ਨੂੰ ਬਿਲਕੁਲ ਸਾਫ਼ ਸੁਥਰੇ ਸ਼ਬਦਾਂ 'ਚ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਤੁਸੀਂ ਆਪਣਾ ਵਤੀਰਾ ਆਮ ਆਦਮੀ ਪਾਰਟੀ ਦੇ ਵਰਕਰਾਂ ਵਾਂਗੂ ਨਾ ਕਰੋ, ਅਧਿਕਾਰੀਆਂ ਨੂੰ ਕਹਿੰਦੇ ਆ।
ਹੂੰ ਜੀ।
ਤੁਸੀਂ ਆਪਣੇ ਜਿਹੜਾ ਤੁਹਾਡੇ ਆਪਣੇ ਆਪਣੇ ਮਹਿਕਮਿਆਂ ਦੇ ਰੋਲ ਨੇ ਉਹ ਨਿਭਾਓ, ਲੋਕਾਂ ਨੂੰ ਨਿਆਂ ਦਿਓ, ਲੋਕਾਂ ਦੀ ਗੱਲ ਸੁਣੋ, ਲੋਕਾਂ ਦੇ ਕੰਮ ਕਰੋ। ਜੇ ਨਹੀਂ ਕਿਤੇ ਲੋਕਾਂ ਦੇ ਨਾਲ ਧੱਕਾ ਕਰੋਗੇ ਤਾਂ ਇਸੇ ਤਰ੍ਹਾਂ ਹਰੇਕ ਬੰਦੇ ਦੀ ਲੜਾਈ ਜਿਹੜੀ ਹੈਗੀ ਆ ਉਹ ਲੜੀ ਜਾਊਗੀ।
ਜੀ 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 ਧੰਨਵਾਦ ਜੀ ਸਮਾਂ ਦੇਣ ਦੇ ਲਈ। ਜੀ ਹਾਂਜੀ, ਇਹ ਸਨ ਕੁਲਜੀਤ ਸਿੰਘ ਨਾਗਰਾ ਜੀ ਜਿਹੜੇ ਕਹਿ ਰਹੇ ਨੇ ਕਿ ਜਿੱਥੇ ਵੀ ਧੱਕਾ ਹੁੰਦਾ ਏ ਹਰ ਇੱਕ ਇਨਸਾਨ ਦੀ ਲੜਾਈ ਇਸੇ ਤਰ੍ਹਾਂ ਲੜੀ ਜਾਊਗੀ। ਫਿਲਹਾਲ ਇੱਥੇ ਵੀਰ ਨੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਨਾਮ ਹੈ ਜੀ?
ਪ੍ਰਦੀਪ ਸਿੰਘ ਹੈ ਜੀ।
ਪ੍ਰਦੀਪ ਸਿੰਘ ਜੀ, ਚਨਾਥਲਾ ਜੀ ਪਿੰਡ ਆਪਣਾ?
ਹਾਂਜੀ ਹਾਂਜੀ, ਸਨਾਤਨ।
ਚਨਾਥਲ ਦੀ ਕਹਿੰਦੇ ਜੀ ਕੋਆਪਰੇਟਿਵ ਸੁਸਾਇਟੀ ਬੜੀ ਮਸ਼ਹੂਰ ਹੋ ਗਈ। ਇੱਕ ਤਾਂ ਨਾਗਰਾ ਸਾਹਿਬ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਇੱਕ ਕਹਿੰਦੇ ਜੀ ਚੋਣ ਇਦਾਂ ਹੀ ਹੋ ਜਾਂਦੀ ਆ, ਉੱਥੇ ਕੋਈ ਪ੍ਰਬੰਧ ਨਹੀਂ, ਕੋਈ ਵੋਟਾਂ ਨਹੀਂ, ਕੋਈ ਸਿਸਟਮ ਨਹੀਂ ਹੁੰਦਾ, ਕੋਈ ਮਨਿਆਦੀ ਨਹੀਂ ਕਰਾਈ ਜਾਂਦੀ। ਵਾਕਈ ਇਹ ਗੱਲ ਸਹੀ ਹੈ ਜੀ?
ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਗੱਲ ਆ।
ਹੂੰ ਨਹੀਂ ਇਹ ਇਹ
ਕੋਈ ਮਨਿਆਦੀ ਨਹੀਂ ਹੋਈ, ਕੋਈ ਨੋਟਿਸ ਚਸਪਾ ਨਹੀਂ ਕੀਤਾ।
ਜੀ
ਨਹੀਂ ਕੰਧਾਂ ਦੇ ਉੱਤੇ ਲਾਉਂਦੇ ਆ, ਆਪਾਂ ਸਾਂਝੀਆਂ ਥਾਵਾਂ ਤੇ ਲਾਉਂਦੇ ਆ। ਈਵਨ ਕਿ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਵੀ ਨਹੀਂ ਲਾਇਆ।
ਜੀ
ਹਾਂ, ਕਿਤੇ ਵੀ ਨਹੀਂ ਲਾਇਆ।
ਕਹਿੰਦੇ ਜੀ ਫਿਰ ਜਿਹੜੇ ਜੇ ਆਵਾਜ਼ ਉਠਾਈ ਤਾਂ ਪਰਚੇ ਦਰਜ ਹੋ ਗਏ ਨੇ ਜੀ।
ਪਰਚੇ ਦਰਜ ਹੋ ਗਏ ਛੇ ਬੰਦਿਆਂ ਤੇ ਜੀ, ਹਾਲੇ ਵੀਹ ਪੱਚੀ ਰੱਖੇ ਹੋਏ ਨੇ ਵੀ ਕਹਿੰਦੇ ਜਿਹੜੇ
ਹੂੰ ਹੋਰ ਟੱਪਣਗੇ ਫਿਰ ਨਾਮ ਪਾ ਦਾਂਗੇ।
ਟੱਪਣਗੇ ਫਿਰ ਦੇਖਾਂਗੇ।
ਜੀ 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 ਜੀ।
ਹਾਂ, ਅਣਪਛਾਤੇ।
ਤੇ ਹੁਣ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਿਸਟਮ ਨੂੰ? ਸਰਕਾਰ ਤਾਂ ਦਾਅਵੇ ਕਰਦੀ ਸੀਗੀ ਕਿ ਕਿਸੇ ਨਾਲ ਧੱਕਾ ਨਹੀਂ ਹੋਊਗਾ, ਉੱਥੋਂ ਦੇ ਜਿਹੜੇ ਅਧਿਕਾਰੀ ਨੇ ਉਹ ਕਹਿੰਦੇ ਨੇ ਜੀ ਸਰਕਾਰੀ ਕੰਮ 'ਚ ਵਿਘਨ ਪਾਇਆ ਲੋਕਾਂ ਨੇ।
ਕਿਸੇ ਨੇ ਕੋਈ ਵਿਘਨ ਨਹੀਂ ਪਾਇਆ ਜੀ।
ਹੂੰ
ਸਾਡੇ ਮੈਂ ਉੱਥੇ ਪਿਛਲੀ ਟਰਮ ਦੇ ਵਿੱਚ ਮੈਂਬਰ ਰਿਹਾ।
ਜੀ
ਅਸੀਂ ਨੇ ਮੈਂ ਜਦ ਕਿ ਮੈਂ ਉੱਥੇ ਸਾਈਨਿੰਗ ਅਥਾਰਟੀ ਵੀ ਸੀਗਾ, ਮਤਾ ਪਾ ਕੇ ਅਸੀਂ ਨੇ ਬਕਾਇਦਾ ਕੈਮਰੇ ਲਵਾਏ ਸੀਗੇ।
ਜੀ ਜੀ।
ਉਹਨਾਂ ਦੀ ਵੀ ਪੜਤਾਲ ਹੋਣੀ ਚਾਹੀਦੀ ਹੈ ਵੀ ਉਹ ਕੈਮਰੇ ਗਏ ਕਿੱਥੇ।
ਕੈਮਰੇ ਵੀ ਲਵਾਏ ਸੀਗੇ ਜੀ ਕੋਆਪਰੇਟਿਵ ਸੁਸਾਇਟੀ 'ਚ, ਉੱਥੇ ਹੈ ਨਹੀਂ ਹੁਣ ਕੈਮਰੇ?
ਹਾਂਜੀ ਹਾਂਜੀ, ਅਸੀਂ ਲਾਏ ਸੀਗੇ। ਹਾਂ ਜੀ, ਨਾ ਬਿਲਕੁਲ ਨਹੀਂ, ਕੋਈ ਕੈਮਰਾ ਨਹੀਂ ਗਾ।
ਅੱਛਾ ਜੀ, ਕੈਮਰਿਆਂ ਤੋਂ ਕੀ ਖਤਰਾ ਸੀ?
ਹਾਂ ਜੀ, ਪਤਾ ਨਹੀਂ ਉਹਨਾਂ ਨੂੰ ਪੁੱਛੋ ਜਿਹਨੇ ਲਾਏ ਨੇ।
ਹੂੰ ਤੇ ਲੱਗਦਾ ਜੀ ਹੁਣ ਅੱਗੇ ਇਕੱਤੀ ਤਰੀਕ ਦਾ ਟਾਈਮ ਦਿੱਤਾ, ਇਹ ਮਸਲਾ ਹੱਲ ਹੋ ਜਾਊਗਾ?
ਦੇਖੋ, ਉਮੀਦ ਤਾਂ ਹੈ, ਉਮੀਦ ਤੇ ਦੁਨੀਆ ਕਾਇਮ ਆ। ਨਹੀਂ ਹੋਊਗਾ ਫਿਰ ਸੰਘਰਸ਼ ਹੋਰ ਬੜਾ ਕਰਾਂਗੇ।
ਜਿਹੜੇ ਪਰਚੇ ਹੋਏ ਨੇ ਜੀ ਇਹਨਾਂ ਨੂੰ ਐਸਐਸਪੀ ਸਾਹਿਬ ਨੇ ਕੀ ਕਿਹਾ ਅੱਗੇ ਹੁਣ ਮੰਗ ਪੱਤਰ ਦੇ ਕੇ ਆਏ ਹੋ?
ਅਸੀਂ ਮੰਗ ਪੱਤਰ ਦੇ ਕੇ ਆਏ ਆ ਵੀ ਉਹ ਕਹਿੰਦੇ ਵੀ ਅਸੀਂ ਵੀਡੀਓ ਦੇਖਾਂਗੇ, ਵੀਡੀਓ ਦੇਖ ਕੇ ਵੀ ਫਿਰ ਉਹਦੀ ਸਿੱਟ ਬਣਾਵਾਂਗੇ, ਫਿਰ ਕਾਨੂੰਨ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਜੀ ਜੀ, ਧੰਨਵਾਦ ਜੀ ਸਮਾਂ ਦੇਣ ਦੇ ਲਈ।
ਹਾਂ, ਠੀਕ ਠੀਕ ਹੈ।
ਹਾਂਜੀ ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਨਾਮ ਹੈ ਜੀ?
ਮੈਂ ਹਰਵੰਸ ਸਿੰਘ ਲੰਬੜਦਾਰ, ਜਨਰਲ ਸਕੱਤਰ, Punjab ਲੰਬੜਦਾਰ ਯੂਨੀਅਨ Punjab.
ਜੀ ਹੂੰ
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਐਸਐਸਪੀ ਮੈਡਮ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਸਕੂਲਾਂ ਦੇ ਬਾਹਰ ਛੁੱਟੀ ਦੇ ਟਾਈਮ ਬੱਚਿਆਂ ਦੀ ਬਹੁਤ ਲੜਾਈ ਹੁੰਦੀ ਹੈ।
ਜੀ
ਬਾਹਰੋਂ ਬੰਦੇ ਬ- ਬੱਚੇ ਆ ਜਾਂਦੇ ਨੇ ਤੇ ਉੱਥੇ ਲੜਾਈਆਂ ਹੁੰਦੀਆਂ ਹਰ ਰੋਜ਼ਾਨਾ ਹੀ ਸਾਰੇ ਸਕੂਲਾਂ 'ਚ ਜ਼ਿਲ੍ਹੇ ਦੇ ਵਿੱਚ।
ਹੂੰ ਜੀ ਜੀ।
ਤੇ ਪੁਰਜੋਰ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ ਮੈਡਮ ਐਸਐਸਪੀ ਸਾਹਿਬ ਸਾਹਿਬਾਂ ਨੂੰ ਕਿ ਜਦੋਂ ਵੀ ਛੁੱਟੀ ਦਾ ਟਾਈਮ ਹੁੰਦਾ, ਉੱਥੇ ਪੁਲਿਸ ਮੁਲਾਜ਼ਮ ਗਸ਼ਤ ਕਰਨ ਤਾਂ ਕਿ ਕੱਲ੍ਹ ਨੂੰ ਕਿਸੇ ਬੱਚੇ ਦਾ ਨੁਕਸਾਨ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਇਹ ਇਹ ਜਿਹੜੇ ਬੱਚੇ ਲੜਦੇ ਨੇ ਜੀ, ਇਹ ਕੀ ਗੱਲ ਜਿਸ ਤਰ੍ਹਾਂ ਪਹਿਲਾਂ ਦੇਖਦੇ ਨੇ ਫਿਲਮਾਂ 'ਚ ਗੈਂਗਵਾਰ, ਉਸੇ ਤਰ੍ਹਾਂ ਇਹ ਸਿਸਟਮ ਚੱਲ ਰਿਹਾ ਹੈ?
ਪਤਾ ਨਹੀਂ ਜੀ ਕਿਆ, ਮੈਂ ਤਾਂ ਰੋਜ਼ ਦੇਖਦਾ, ਮੇਰੀ ਪੋਤੀ ਪੜ੍ਹਦੀ ਹੈ ਬਡਾਲੀ ਆਲਾ ਸਿੰਘ ਸਕੂਲ ਦੇ ਵਿੱਚ, ਉਹ ਸਾਰੇ ਲੋਕਾਂ ਨੇ ਐਸ ਐਚ ਓ ਸਾਹਿਬ ਨੂੰ ਵੀ ਬੇਨਤੀ ਕਰ ਲਈ।
ਜੀ।
ਮੈਂ ਤਾਂ ਦੇਖਦਾ ਕਿ ਤੀਏ ਦਿਨ ਲੜਾਈ ਹੁੰਦੀ ਹੋ ਰਹਿੰਦੀ ਹੈ, ਪਤਾ ਨਹੀਂ ਕਾਹਦੇ ਪਿੱਛੇ ਲੜਦੇ ਆ, ਕਿਆ ਕਰਦੇ ਆ।
ਹੂੰ
ਸਕੂਲ ਦੇ ਬੱਚੇ ਆਪਣੇ ਕਿਸੇ ਹੋਰ ਨੂੰ ਬੁਲਾ ਲੈਂਦੇ ਬਾਹਰੋਂ, ਆ ਕਿਰਪਾਨਾਂ ਨਾਲ ਹੁਣੇ ਥੋੜ੍ਹੇ ਦਿਨ ਹੋਈ ਹੈ ਕਿਰਪਾਨ ਲੜਾਈ।
ਕਿ ਕਿਹੜੀਆਂ ਕਲਾਸਾਂ ਦੇ ਬੱਚੇ ਨੇ ਜੀ ਕਿਰਪਾਨਾਂ ਨਾਲ ਲੜਦੇ ਨੇ?
ਬਾਹਰੋਂ ਜਿਹੜੇ ਇੱਥੋਂ ਪਲੱਸ ਟੂ ਕਰਕੇ ਚਲੇ ਗਏ ਉਹਨਾਂ ਨੂੰ ਬੁਲਾ ਲੈਂਦੇ ਨੇ, ਉਹ ਸਕੂਲ ਵਾਲੇ ਬੱਚੇ ਇੱਕ ਦੂਸਰੇ ਨਾਲ ਲੜਦੇ।
ਹੂੰ
ਤਾਂ ਜੇ ਉੱਥੇ ਪੁਲਿਸ ਦਾ ਥੋੜ੍ਹਾ ਜਿਹਾ ਗਸ਼ਤ ਹੋਵੇ ਤਾਂ ਇਹਨਾਂ ਦਾ ਡਰ ਹੋਵੇ ਨਾ ਲੜਨ।
ਜੀ ਜੀ, ਧੰਨਵਾਦ ਜੀ। ਹਾਂਜੀ, ਨਾਗਰਾ ਸਾਹਿਬ ਨੇ ਕਿਹਾ ਹੈ ਕਿ ਕਿਸੇ ਨਾਲ ਵੀ ਜੇ ਧੱਕਾ ਹੋਊਗਾ ਤਾਂ ਉਹਨਾਂ ਦੇ ਨਾਲ ਖੜਿਆ ਜਾਊਗਾ, ਇਨਸਾਫ ਦਿਵਾਇਆ ਜਾਊਗਾ। ਫਿਲਹਾਲ ਕੋਆਪਰੇਟਿਵ ਸੁਸਾਇਟੀ ਚਨਾਥਲ ਦਾ ਜਿਹੜਾ ਮਸਲਾ ਹੈ, ਉਹ ਉੱਚ ਅਧਿਕਾਰੀਆਂ ਨੇ ਇਕੱਤੀ ਤਰੀਕ ਨੂੰ ਜਿਹੜਾ ਉਹਦਾ ਹੱਲ ਆ ਉਹ ਕਰਨ ਦਾ ਜਿਹੜਾ ਵਿਸ਼ਵਾਸ ਆ ਉਹ ਦਵਾਇਆ ਹੈ। ਹੁਣ ਇਕੱਤੀ ਨੂੰ ਕੀ ਹੁੰਦਾ ਹੈ ਤਾਂ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਜਿਹੜੇ ਲੋਕਾਂ ਤੇ ਪਰਚੇ ਦਰਜ ਹੋਏ ਸੀਗੇ, ਉਸ ਸੰਬੰਧ ਵਿੱਚ ਅੱਜ ਧਰਨਾ ਲੱਗਿਆ ਸੀ। ਉਸ ਤੋਂ ਬਾਅਦ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਐਸਐਸਪੀ ਸਾਹਿਬ ਕਹਿੰਦੇ ਨੇ ਕਿ ਵੀਡੀਓ ਦੇਖ ਕੇ ਜੋ ਵੀ ਬਣਦੀ ਕਾਰਵਾਈ ਆ, ਅੱਗੇ ਜਿਹੜਾ ਵੀ ਸਿਸਟਮ ਹੋਊਗਾ ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ।